ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਵੀ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਐਕਸ ਸਰਵਿਸਮੈਨ ਵੈਲਫੇਅਰ ਕਮੇਟੀ ਰੱਲਾ ਦੀ, ਤੇ ਅੱਜ ਇੱਕ ਸਨਮਾਨਯੋਗ ਜਿਹੜੇ ਸਾਡੇ ਉਹ ਨਗਰ ਦੇ ਨੇ ਪਿੰਡ ਰੱਲਾ ਦੇ, ਉਹ ਉਹਨਾਂ ਨੂੰ ਸਨਮਾਨ ਕਰਨ ਵਾਸਤੇ ਅਸੀਂ ਪਹੁੰਚਾਇਆ, ਜਿਨ੍ਹਾਂ ਦੇ ਵਿੱਚੋਂ ਗਗਨਪ੍ਰੀਤ ਸਿੰਘ ਹੈ ਜਿਹੜਾ ਕਬੱਡੀ ਦੀ ਮੱਲ ਹੈ ਉਹ ਮਾਰ ਕੇ ਆਇਆ, ਉਹ ਵੀ ਮਲੇਸ਼ੀਆ ਦੇ ਵਿੱਚ ਇੱਕ ਬਗਾਨੀ ਧਰਤੀ ਤੇ। ਤੇ ਬਹੁਤ ਵੱਡੀ ਸਾਡੇ ਲਈ ਇਹ ਬਹੁਤ ਵੱਡੀ ਇੱਕ ਫਖਰ ਦੀ ਗੱਲ ਹੈ ਤੇ ਹੋਣੀ ਵੀ ਚਾਹੀਦੀ ਹੈ। ਤੇ ਇੱਕ ਬੱਚਾ ਜਿਹੜਾ ਸਾਡਾ ਪੀਏਯੂ ਲੁਧਿਆਣਾ, ਪੀਏਯੂ ਲੁਧਿਆਣਾ ਦੇ ਵਿੱਚ ਏ ਈ ਟੀ ਮਤਲਬ ਕਿ ਐਗਰੀਕਲਚਰ ਦਾ ਜਿਹੜਾ ਉਹ ਪੰਜਾਬ ਭਰ ਦੇ ਵਿੱਚੋਂ ਪਹਿਲਾ ਸਥਾਨ ਹੈ ਜਿਹੜਾ ਉਹਨੇ ਪ੍ਰਾਪਤ ਕੀਤਾ ਹੈ, ਅਰਮਾਨਦੀਪ ਸਿੰਘ। ਤੇ ਆਪਾਂ ਇਹਨਾਂ ਨਾਲ ਤੁਹਾਡੀ ਜਿਹੜੀ ਗੱਲਬਾਤ ਵੀ ਕਰਾਵਾਂਗੇ। ਇਹ ਆਹੋ ਬੱਚਾ ਜਿਹੜਾ ਅਰਮਾਨਦੀਪ ਹੈ ਤੇ ਜਿਹਨੇ ਐਗਰੀਕਲਚਰ ਦੇ ਵਿੱਚ ਮੱਲ ਮਾਰੀ ਹੈ। ਬਾਕੀ ਤੁਹਾਡੀ ਗੱਲ ਵੀ ਕਰਾਵਾਂਗੇ ਇਹਨਾਂ ਨਾਲ ਵੀ ਕਿਸ ਤਰ੍ਹਾਂ ਕੀ ਹਿਸਾਬ ਕਿਤਾਬ ਰਿਹਾ ਉੱਥੇ ਦਾ। ਇਹ ਹੈ ਸਾਡੇ ਪਿੰਡ ਰੱਲਾ ਦੀ ਸ਼ਾਨ ਹੈ ਜਿਹੜਾ ਗਗਨਪ੍ਰੀਤ ਸਿੰਘ, ਜਿਹਨੇ ਮਲੇਸ਼ੀਆ ਦੀ ਧਰਤੀ ਦੇ ਉੱਤੇ ਤਕੜੀ ਮੱਲ ਮਾਰੀ ਹੈ ਤੇ ਬਹੁਤ ਵੱਡੀ ਫਖਰ ਦੀ ਗੱਲ ਹੈ ਪਿੰਡ ਵਾਸਤੇ। ਤੇ ਆਪਾਂ ਇਹਨਾਂ ਨਾਲ ਵੀ ਆ ਜਿਹੜੀ ਤੁਹਾਡੀ ਉਹ ਗੱਲਬਾਤ ਹੈ ਕਰਾਉਂਦੇ ਆ।
ਅਗਲੇ ਰਾਉਂਡ ਦੀਆਂ ਟਾਈਆਂ ਪਾਉਣੀਆਂ ਨੇ ਭਰਾ ਹੁਣ ਕੇ ਜਲਦੀ ਆ ਜਾਈਏ।
ਜਿਹੜਾ ਐਕਸ ਆਰਮੀ ਗਰੁੱਪ ਬੰਨੀ ਜਿਹੜਾ ਦਫ਼ਤਰ ਦੇ ਵਿੱਚ ਆ ਇਹਨਾਂ ਦਾ ਸਨਮਾਨ ਕਰਨ ਲਈ ਜਿਹੜਾ ਤੱਤੇ ਠੰਡੇ ਤੇ ਚਾਹ ਪਾਣੀ ਦਾ ਪ੍ਰੋਗਰਾਮ ਆ ਜਿਹੜਾ ਉਹ ਕਰਿਆ ਗਿਆ
ਉਧਰ ਸਾਡਾ ਵੀਰਾ ਦਾਤੇ ਵਾਸੀਆ, ਬਹੁਤ ਵੱਡਾ ਧੰਨਵਾਦ ਆ ਭਰਾ ਦਾ। ਮਾਨਸਾ ਇਲਾਕੇ ਦੇ ਵਿੱਚ ਕਹਿੰਦੇ ਗੱਲਾਂ ਚੱਲੀਆਂ ਵੀ ਜਟਾਣੇ ਵਾਲਾ ਸ਼ਹਿਰੀ ਤੇ ਦਾਤੇ ਵਾਸੀਆ ਵੀਰਾ ਦੀਪ ਬਾਈ ਵਰਗੇ ਨੇ ਮਿਹਨਤ ਕੀਤੀ ਹੈ ਤੇ ਮਾਲਵੇ ਵਾਲੇ ਅੱਜ ਮਾ ਮਲੇਸ਼ੀਆ ਦੇ ਵਿੱਚ ਖੇਡ ਰਿਹਾ ਮੇਰੇ ਮਿੱਤਰੋ, ਰੱਲੇ ਪਿੰਡ ਦਾ ਗਗਨ।
ਤੇ ਦਫ਼ਤਰ ਦੇ ਵਿੱਚ ਆ ਕੇ ਜਿਹੜਾ ਸਨਮਾਨ ਕੀਤਾ ਜਾਊਗਾ। ਇਹ ਨੇ ਜੀ ਤੁਹਾਡੀ ਗੱਲਬਾਤ ਤਾਂ ਕਰਵਾਵਾਂਗੇ ਬਾਅਦ ਦੇ ਵਿੱਚ। ਤੇ ਆਪਣਾ ਐਕਸ ਸਰਵਿਸਮੈਨ ਵੈਲਫੇਅਰ ਕਮੇਟੀ ਜਿਹੜਾ ਪਿੰਡ ਰੱਲਾ ਦੇ ਸਾਰੇ ਹੀ ਐਕਸ ਸਰਵਿਸਮੈਨਾਂ ਨੇ ਇਹਨਾਂ ਬੱਚਿਆਂ ਦਾ ਜਿਹੜਾ ਸਨਮਾਨ ਕਰਨ ਵਾਸਤੇ ਆਪਣੇ ਦਫ਼ਤਰ ਦੇ ਵਿੱਚ ਬੁਲਾਇਆ ਹੈ। ਤੇ ਆਓ ਨਾਲੇ ਇਹਨਾਂ ਨੂੰ ਆਪਾਂ ਚਾਹ ਪਾਣੀ ਪਿਆਉਂਦੇ ਹਾਂ ਤੇ ਇਸ ਚੀਜ਼ ਨਾਲ ਬੱਚੇ ਦਾ ਜਿਹੜਾ ਹੌਸਲਾ ਉਹ ਬੁਲੰਦ ਹੋ ਜਾਂਦਾ ਹੈ, ਹੋਣਾ ਵੀ ਚਾਹੀਦਾ ਹੈ। ਬੱਚਾ ਇੱਕ ਨਵੀਂ ਸੇਧ ਲੈਂਦਾ ਹੈ, ਹੌਸਲੇ ਦੇ ਪ੍ਰਤੀ ਉਹ ਅੱਗੇ ਵਧਣ ਦੀਆਂ ਜਿਹੜੀਆਂ ਪਲਾਂਘਾਂ ਨੇ ਭਰਦਾ ਹੈ ਤੇ ਹੋਰਾਂ ਨੂੰ ਵੀ ਇਸ ਚੀਜ਼ ਤੋਂ ਪ੍ਰੇਰਨਾ ਮਿਲਦੀ ਹੈ ਵੀ ਇਸ ਤਰ੍ਹਾਂ ਦਾ ਇੱਕ ਚੰਗੇ ਕੰਮ ਕਰਨ ਵਾਲਾ ਵਧੀਆ ਜਿਹੜਾ ਸਨਮਾਨ ਹੈ ਉਹ ਸਹਿਯੋਗ ਮਿਲਦਾ ਹੈਗਾ ਪਿੰਡ ਬੰਨਿਓ ਵੀ। ਤੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਹੁਣ ਆਪਣੇ ਜਿਹੜੇ ਐਕਸ ਸਰਵਿਸਮੈਨ ਨੇ ਪਿੰਡ ਰੱਲਾ ਦੇ, ਸਾਰੇ ਹੀ ਬੱਚਿਆਂ ਦਾ ਸਨਮਾਨ ਕਰਨ ਵਾਸਤੇ ਇਸ ਦਫ਼ਤਰ ਦੇ ਵਿੱਚ ਸਪੈਸ਼ਲ ਬੁਲਾਇਆ ਗਿਆ। ਤੇ ਬੱਚਿਆਂ ਦਾ ਜਿਹੜਾ ਉਹ ਹੌਸਲਾ ਉਹ ਬਹੁਤ ਵਧਿਆ ਤੇ ਇਹਨਾਂ ਨੇ ਇੱਕ ਮਲੇਸ਼ੀਆ ਦੀ ਧਰਤੀ ਦੇ ਉੱਤੇ ਜਿਹੜਾ ਜਵਾਨ ਆ ਉਹ ਪੂਰੀਆਂ ਮੱਲਾਂ ਮਾਰ ਕੇ ਆਇਆ ਤੇ ਦੂਜਾ ਜਵਾਨ ਆ ਜਿਹੜਾ ਤੁਹਾਨੂੰ ਦੱਸਿਆ ਸੀ ਪੀਏਯੂ ਲੁਧਿਆਣਾ ਦੇ ਵਿੱਚ ਆ ਜਿਹੜੀ ਉਹ ਉਹਨੇ ਬਹੁਤ ਵੱਡੀ ਆ ਜਿਹੜੀ ਉਹ ਮੱਲ ਮਾਰੀ ਆ ਤੇ ਪਿੰਡ ਦਾ ਨਾਂ ਹੈ ਜਿਹੜਾ ਉਹ ਰੋਸ਼ਨ ਕੀਤਾ। ਤੇ ਇਹਨਾਂ ਦੇ ਸਨਮਾਨ ਪ੍ਰਤੀ ਇਹ ਚੀਜ਼ ਇੱਕ ਬਹੁਤ ਸੰਦੇਸ਼ਾ ਵੀ ਜਾਂਦਾ ਉਸ ਸਾਡੇ ਬੱਚਿਆਂ ਨੂੰ ਜਿਹੜੇ ਇੱਕ ਨਸ਼ਾ ਮੁਕਤ ਹੋਣਾ ਚਾਹੁੰਦੇ ਆ, ਉਹਨਾਂ ਲਈ ਵੀ ਉਹ ਬਹੁਤ ਵੱਡੀ ਇੱਕ ਪ੍ਰੇਰਨਾ ਹੈ, ਪ੍ਰੇਰਨਾ ਦਾ ਸਰੋਤ ਹੈ, ਹੋਣਾ ਵੀ ਚਾਹੀਦਾ ਹੈ। ਤੇ ਨਸ਼ਾ ਹੈ ਜਿਹੜਾ ਉਹ ਬਹੁਤ ਬੁਰੀ ਚੀਜ਼ ਹੈ। ਇਹਨਾਂ ਬੱਚਿਆਂ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਵੀ ਇੱਕ ਮਿਹਨਤ ਹੈ ਜਿਹੜੀ ਉਹ ਮਿਹਨਤ ਦਾ ਫਲ ਹੈ ਜਿਹੜਾ ਬਹੁਤ ਮਿੱਠਾ ਹੁੰਦਾ ਹੈ ਤੇ ਅੱਗੇ ਵੀ ਜਾਣੀ ਬਹੁਤ ਵੱਡੇ ਵੱਡੇ ਕੰਮ ਕਰਨ ਨੂੰ ਤੇ ਲੰਮੀਆਂ ਪਲਾਂਘਾਂ ਭਰਨ ਦਾ ਜਿਹੜਾ ਹੌਸਲਾ ਉਹ ਸਾਨੂੰ ਮਿਲਿਆ। ਤੇ ਇਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ ਆ ਕੇ ਜਿਹੜਾ ਸਰਵਿਸਮੈਨ ਵੈਲਫੇਅਰ ਕਮੇਟੀ ਰੱਲਾ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕੀਤਾ ਵੀ ਜਿਨ੍ਹਾਂ ਨੇ ਸਾਨੂੰ ਬੁਲਾ ਕੇ ਇੰਨਾ ਵਧੀਆ ਸਨਮਾਨ ਕੀਤਾ ਤੇ ਸਰੋਤ ਦਿੱਤਾ। ਅਸੀਂ ਇਹਨਾਂ ਦੇ ਤੀਤ ਹਮੇਸ਼ਾ ਦਿਲੋਂ ਰਿਣੀ ਰਹਾਂਗੇ ਤੇ ਹਮੇਸ਼ਾ ਅਸੀਂ ਇਹਨਾਂ ਦਾ ਉਪਕਾਰ ਕਰਾਂਗੇ ਇਸ ਵਿਸ਼ੇ ਦੇ ਉੱਤੇ। ਤੇ ਇਹਨਾਂ ਦਾ ਨਾਲੇ ਚਾਹ ਪਾਣੀ ਦਾ ਪ੍ਰਬੰਧ ਹੈ। ਚਲੋ ਜੀ, ਹੁਣ ਜਿਹੜੀ ਆ ਉਹ ਟਰੋਫੀ ਹੈ, ਉਹ ਵੀ ਇੱਕ ਟਰੋਫੀ ਹੈ ਜਿਹੜੀ ਉਹ ਦਿੱਤੀ ਗਈ ਹੈ। ਗਗਨਪ੍ਰੀਤ, ਜਿਹੜਾ ਤੁਸੀਂ ਹੈ ਮਲੇਸ਼ੀਆ ਦੀ ਧਰਤੀ ਦੇ ਉੱਤੇ ਮੱਲ ਮਾਰ ਕੇ ਆਏ ਹੋ ਹਨਾ, ਤੁਹਾਨੂੰ ਜਾਣ ਦੇ ਵਿੱਚ ਔਕੜ ਵੀ ਬਹੁਤ ਆਈ ਹੋਣੀ ਹੈ ਬਾਈ?
ਹਾਂਜੀ।
ਔਕੜ ਦੇ ਦੌਰਾਨ ਫਿਰ ਤੁਹਾਨੂੰ ਕੀ ਕੀ ਹੈ ਜਿਹੜਾ ਉਹ ਸੰਘਰਸ਼ ਹੈ ਜਿਹੜਾ ਉਹ ਕਰਨਾ ਪਿਆ ਤੇ ਪਿੰਡ ਦੇ ਵਿੱਚੋਂ ਤੁਹਾਨੂੰ ਕੀ ਮਦਦ ਮਿਲੀ, ਕੀ ਤੁਸੀਂ ਮਦਦ ਮੰਗੀ ਕਿਸੇ ਤੋਂ, ਉਸ ਬਾਰੇ ਸਾਨੂੰ ਚਾਨਣਾ ਪਾਓਗੇ ਥੋੜਾ? ਵੀ ਸੁਣਿਆ ਗਿਆ ਵੀ ਇੱਕ ਆਮ ਪਰਿਵਾਰ ਦੇ ਵਿੱਚੋਂ ਤੁਹਾਨੂੰ ਬਹੁਤ ਜ਼ਿਆਦਾ ਮਤਲਬ ਸਹਿਯੋਗ ਦੀ ਲੋੜ ਸੀ, ਉਹ ਸਹਿਯੋਗ ਹੈ ਜਿਹੜਾ ਤੁਹਾਨੂੰ ਪਿੰਡ ਵਾਸੀਆਂ ਨੇ ਜਾਂ ਹੋਰ ਮਿੱਤਰ ਪਿਆਰਿਆਂ ਤੋਂ ਕਿੰਨਾ ਕੁ ਮਿਲਿਆ ਤੇ ਉਹਦੇ ਬਾਰੇ ਸਾਨੂੰ ਮਾੜਾ ਜਿਹਾ ਕੁਝ ਦੱਸੋਗੇ?
ਪਿੰਡ ਵਾਸੀ ਔਕੜਾਂ ਤਾਂ ਬਹੁਤ ਆਈਆਂ ਜੀ,
ਪਰ ਵੀ
ਪਰ ਮਦਦ ਨਹੀਂ ਕੀਤੀ ਜੀ ਕਿਸੇ ਨੇ ਵੀ, ਪੰਚਾਇਤ ਦੇ ਥਰੂ ਜਾਂ ਹੋਰ ਕੋਈ ਮੈਂਬਰ ਸਰਪੰਚ ਨੇ ਜਾਂ ਇੱਕ ਦੋ ਯਾਰ ਦੋਸਤ ਹੈਗੇ ਸੀ, ਉਹਨਾਂ ਨੇ ਜ਼ਰੂਰ ਕੀਤੀ ਹੈ ਜੀ ਮਦਦ।
ਤੁਸੀਂ ਪਿੰਡ ਦੇ ਵਿੱਚੋਂ ਮਦਦ ਮੰਗੀ ਜੀ?
ਹਾਂਜੀ, ਮੰਗੀ।
ਕੀ ਤੁਹਾਨੂੰ ਮਦਦ ਮਿਲੀ?
ਨਹੀਂ ਜੀ, ਮੈਂਬਰਾਂ ਸਰਪੰਚਾਂ ਵੱਲੋਂ ਕੋਈ ਮਦਦ ਨਹੀਂ ਜੀ।
ਅੱਛਾ, ਮਤਲਬ ਕੋਈ ਮਦਦ ਨਹੀਂ ਮਿਲੀ ਤੁਹਾਨੂੰ, ਤੇ ਤੁਹਾਡਾ ਇਸ ਚੀਜ਼ ਤੇ ਰੋਸ ਵੀ ਜ਼ਰੂਰ ਹੋਣਾ।
ਨਹੀਂ।
ਹਾਂਜੀ, ਮਦਦ ਤਾਂ ਕਰਨੀ ਚਾਹੀਦੀ ਹੈ ਜੀ, ਪਲੇਅਰ ਦਾ ਫੇਰ ਹੀ ਅੱਗੇ ਆਊਗਾ ਜੀ, ਕੋਈ ਮਦਦ ਕਰੂਗਾ ਪਿੰਡ ਤੋਂ।
ਠੀਕ ਹੈ, ਤੁਹਾਨੂੰ ਕਿਸ ਤਰ੍ਹਾਂ, ਮਤਲਬ ਕਿੰਨੇ ਕੁ ਪੈਸੇ ਦੀ ਜਿਹੜੀ ਉਹ ਜ਼ਰੂਰਤ ਸੀਗੀ, ਜਿਹੜੀ ਉਹ ਇੱਕ ਪਿੰਡ ਵਿੱਚੋਂ ਨਹੀਂ ਮਿਲ ਸਕੀ? ਅੱਗੇ ਵਾਸਤੇ ਕੀ ਸੁਨੇਹਾ ਤੁਹਾਡਾ?
ਉੱਧਰ ਖਰਚੇ ਲਈ ਤਾਂ ਚਾਹੀਦਾ ਜੀ, ਚੱਲ ਤੀਹ ਚਾਲੀ ਹਜ਼ਾਰ ਰੁਪਏ ਤਾਂ ਚਾਹੀਦਾ ਹੀ ਸੀ ਖਰਚੇ ਲਈ। ਉੱਧਰ ਸਾਰਾ ਕੁਛ ਰਹਿਣ ਬਹਿਣ ਦਾ, ਰਹਿਣ ਸਹਿਣ ਦਾ ਅਤੇ ਖਾਣੇ ਪੀਣੇ ਦਾ ਤਾਂ ਫਰੀ ਸੀਗਾ, ਅਤੇ ਵੈਸੇ ਆਪਦੇ ਕੋਲੇ ਖਰਚਾ ਹੋਣ ਲਈ ਹੈ ਨਹੀਂ ਸੀਗੇ ਜੀ ਪੈਸੇ।
ਗਗਨਪ੍ਰੀਤ ਜੀ ਕਹਿੰਦੇ ਸਾਨੂੰ ਕਹਿੰਦੇ ਵੀ ਮਦਦ ਕੁਛ ਵੀ ਨਹੀਂ, ਮਤਲਬ ਜੇ ਆਪਾਂ ਇਹਨਾਂ ਦੇ ਮੂੰਹੋਂ ਸੁਣੀਏ, ਬੜੀ ਇੱਕ ਸ਼ਰਮਨਾਕ ਜਿਹੀ ਗੱਲ ਹੈ ਵੀ ਤੀਹ ਚਾਲੀ ਹਜ਼ਾਰ ਰੁਪਏ ਦੀ ਸਿਰਫ ਮਦਦ ਦੀ ਲੋੜ ਸੀ, ਵੀ ਮੈਨੂੰ ਨਗਰ ਤੋਂ ਨਹੀਂ ਜੁੜਿਆ। ਇੱਥੇ ਬਹੁਤ ਵੱਡੀ ਇੱਕ ਸ਼ਰਮਿੰਦਗੀ ਦੀ ਗੱਲ ਹੈ, ਹਨਾ? ਇਸ ਤਰ੍ਹਾਂ ਦੇ ਜਵਾਨ ਨੇ ਜਿਹੜੇ ਯਾਰ ਉਹ ਪੁਲਾਂਘਾਂ ਭਰਦੇ ਐ, ਕੁਛ ਕਰਕੇ ਦਿਖਾਉਂਦੇ ਐ ਪਿੰਡ ਦਾ ਨਾਂ ਜਿਹੜਾ, ਤੇ ਮਲੇਸ਼ੀਆ ਦੀ ਧਰਤੀ ਦੇ ਉੱਤੇ ਪਿੰਡ ਰੱਲਾ ਰੱਲਾ ਹੁੰਦੀ ਸੀ, ਤਕਰੀਬਨ ਸਭ ਨੇ ਉਹ ਵੀਡੀਓ ਦੇਖੀ ਹੈ। ਤੇ ਇਸ ਗੱਲ ਦੇ ਉੱਤੇ ਗਗਨਪ੍ਰੀਤ ਸਿੰਘ ਜੀ ਨੇ ਜਿਹੜਾ ਬਹੁਤ ਜ਼ਿਆਦਾ ਰੋਸ ਪ੍ਰਗਟ ਕੀਤਾ, ਪਰ ਫਿਰ ਵੀ ਇਹ ਕਹਿੰਦੇ ਵੀ ਨਹੀਂ, ਮੈਂ ਆਪਦੇ ਪਿੰਡ ਦਾ ਜਿਹੜਾ ਨਾਂ ਹੈ ਉਹ ਬਿਲਕੁਲ ਖਰਾਬ ਨਹੀਂ ਹੋਣ ਦੇਊਂਗਾ। ਤੇ ਮੈਂ ਤੁਸੀਂ ਜਿਹੜੇ ਐਕਸ ਸਰਵਿਸਮੈਨ ਨੇ ਜਿਨ੍ਹਾਂ ਨੇ ਆ ਕੇ ਤੁਹਾਡਾ ਇੱਥੇ ਸਨਮਾਨ ਕੀਤਾ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਜੀ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਉਹਨਾਂ ਨੂੰ ਦਿਲੋਂ ਤਹਿ।
ਠੀਕ ਹੈ ਜੀ, ਧੰਨਵਾਦ ਜੀ। ਇਹ ਹੈ ਸਾਡੇ ਰਮਾਨਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਗੱਲਬਾਤ ਵੀ ਕਰਾਵਾਂਗੇ। ਰਮਾਨ ਜੀ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਇੱਥੇ ਐਕਸ ਸਰਵਿਸਮੈਨ ਪਿੰਡ ਰੱਲਾ ਨੇ ਜਿਹੜਾ ਤੁਹਾਡਾ ਸਨਮਾਨ ਕੀਤਾ? ਪਹਿਲਾਂ ਤਾਂ ਇਹ ਦੱਸੋ ਵੀ ਤੁਹਾਨੂੰ ਇਸ ਤਰ੍ਹਾਂ ਸਨਮਾਨ ਹੋਇਆ ਉਹ ਕਿਸ ਤਰ੍ਹਾਂ ਲੱਗਿਆ?
ਮੈਨੂੰ ਤਾਂ ਜੀ ਬਹੁਤ ਵਧੀਆ ਲੱਗਿਆ ਕਿ ਜੇ ਕਿਸੇ ਨੇ ਕੋਈ ਮਤਲਬ ਐਫਰਟ ਕਰਿਆ ਹੈਗਾ ਤਾਂ ਉਹਨੂੰ ਐਪਰੀਸ਼ੀਏਟ ਕਰਿਆ ਜਾ ਰਿਹਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ।
ਤੇ ਤੁਸੀਂ ਇਹ ਜਿਹੜਾ ਉਹ ਲੁਧਿਆਣਾ ਦੇ ਵਿੱਚ ਹੈ ਜਿਹੜੀ ਮੱਲ ਮਾਰ ਕੇ ਆਏ ਹੋ ਜਾਂ ਆਪਣਾ ਨਾਂ ਜਿਹੜਾ ਪਿੰਡ ਦਾ ਵੀ ਰੋਸ਼ਨ ਕੀਤਾ ਹੈ, ਤਾਂ ਉਹ ਤੁਹਾਨੂੰ ਕਿਸ ਤਰ੍ਹਾਂ ਦਾ ਜਿਹੜਾ ਉਹ ਸਹਿਯੋਗ ਮਿਲਿਆ, ਕਿਸ ਤਰ੍ਹਾਂ ਦਾ ਤੁਹਾਨੂੰ
ਥਾਪੀਆਂ ਵੱਜੀਆਂ ਤੇ ਰੱਲੇ ਪਿੰਡ ਵਾਲਾ ਗਗਨ ਕਬੱਡੀ ਪਾਉਣ ਦੇ ਲਈ ਮੁੰਡਾ ਆਓ ਤਿਆਰ ਬਰ ਤਿਆਰ ਹੈ।
ਪਹਿਲੇ ਦੇ ਉੱਤੇ ਸਥਾਨ ਹੈ ਜਿਹੜਾ ਉਹ ਪ੍ਰਾਪਤ ਕੀਤਾ ਹੈ।
ਵੀ ਹੈਪੀ ਬਾਈ, ਤੁਹਾਡਾ ਵੀ ਬਹੁਤ ਧੰਨਵਾਦ ਹੈ ਸਹੌਰ ਪਿੰਡ ਵਾਲਿਓ। ਨਾਲ ਸਾਡਾ ਸੋਨੀ ਬਾਈ, ਵਰਿੰਦਰ ਬਾਈ, ਗੱਗੂ ਬਾਈ ਤੇ ਸਾਡਾ ਸਿਮਰਾ ਬਾਈ ਹੈ।
ਕਿੰਨਿਆਂ ਦੇ ਵਿੱਚੋਂ ਕਿੰਨੇ ਸੀਗੇ ਉਹ ਸਟੂਡੈਂਟ ਜਿਹੜੇ?
ਸਾਰੇ ਭਰਾਵਾਂ ਦਾ ਬਹੁਤ ਧੰਨਵਾਦ ਹੈ।
ਮਤਲਬ ਟੋਟਲ ਜਿਨ੍ਹਾਂ ਨੇ ਟੈਸਟ ਦਿੱਤਾ ਸੀਗਾ ਆਫਟਰ ਟੈਂਥ, ਸੱਤ ਸੌ ਬੱਚੇ ਦੇ ਕਰੀਬ ਸੀ।
ਲਓ ਪੈਂਦੀ ਹੋਈ ਗਗਨ ਦੀ ਰੇਡ ਤੇ ਸਾਹਮਣੇ ਦੇਖਾਂਗੇ, ਐਨ ਕਹਿੰਦੇ ਚੱਲਦਾ ਹੋਇਆ ਸੰਘਰਸ਼ ਤੇ ਬੱਲੇ ਬੱਲੇ ਖੇਡ ਦੇ ਮੈਦਾਨ ਦੇ ਵਿੱਚ ਹੋ ਗਈ ਹੈ।
ਉਹਨਾਂ 'ਚੋਂ ਮਤਲਬ ਮੇਰਾ ਫਸਟ ਰੈਂਕ ਆਇਆ।
ਸੱਤ ਸੌ ਦੇ ਵਿੱਚੋਂ ਆ ਜਿਹੜਾ ਤੁਸੀਂ ਉਹ ਪਹਿਲਾ ਸਥਾਨ ਆ ਜਿਹੜਾ ਪ੍ਰਾਪਤ ਕੀਤਾ ਹੈ।
ਹਾਂਜੀ।
ਇਹ ਪਿੰਡ ਰੱਲਾ ਦੇ ਵਿੱਚ ਬਹੁਤ ਮਾਣ ਵਾਲੀ ਗੱਲ ਹੈ ਵੀ ਜਿਹੜੀਆਂ ਇਹ ਦੋ ਵਿਲੱਖਣ ਰੂਹਾਂ ਨੇ ਜਿਹੜੀਆਂ ਉਹ ਸਾਡੇ ਸਾਹਮਣੇ ਆਈਆਂ ਨੇ, ਤੇ ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਇਹ ਇੱਕ ਗਗਨਪ੍ਰੀਤ ਜੀ ਇਹ ਵੀ ਮੈਸੇਜ ਦਿੰਦੇ ਨੇ ਕਿ ਵੀ ਬੱਚਿਆਂ ਨੂੰ ਜਿਹੜਾ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ, ਗਰਾਊਂਡ ਦੇ ਵਿੱਚ ਮਿਹਨਤ ਕਰਨੀ ਚਾਹੀਦੀ ਹੈ। ਇਹ ਇੱਕ ਆਮ ਪਰਿਵਾਰ ਦਾ ਬੱਚਾ ਹੋਣ ਕਰਕੇ ਐਡੀ ਵੱਡੀ ਧਰਤੀ ਦੇ ਉੱਤੇ ਜਾ ਕੇ ਆਇਆ ਹੈ, ਬਹੁਤ ਵੱਡੀ ਪੁਲਾਂਘ ਭਰੀ ਹੈ। ਇਹ ਬਹੁਤ ਵੱਡਾ ਮੈਸੇਜ ਹੈ। ਇਹ ਕਹਿੰਦਾ ਵੀ ਹਰ ਜਵਾਨ ਨੂੰ ਜਿਹੜਾ ਉਹ ਨਸ਼ੇ ਤੋਂ ਰਹਿਤ ਹੋਣਾ ਚਾਹੀਦਾ। ਇੰਨਾ ਕਹਿੰਦੇ ਹੋਏ ਸਾਰੇ ਹੀ ਪਿੰਡ ਦੇ ਐਕਸ ਸਰਵਿਸਮੈਨਾਂ ਦਾ ਦੋਨਾਂ ਹੀ ਬੱਚਿਆਂ ਨੇ ਬਹੁਤ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕੀਤਾ। ਇੰਨਾ ਕਹਿੰਦੇ ਹੋਏ ਫਤਿਹ ਬੁਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।